ਅੱਜ ਅਸੀਂ ਪੰਜਾਬ ਖੇਤੀਬਾੜੀ university ਫਲ ਵਿਗਿਆਨ ਵਿਭਾਗ ਦੇ ਵਿੱਚ ਖੜ੍ਹੇ ਹਾਂ। ਇਹਦੇ ਵਿੱਚ ਖਾਸ ਕਰਕੇ ਅੱਜ ਜਿਹੜਾ ਹੁਣ ਸਮਾਂ ਇਹ ਸੀਜ਼ਨ ਹੈ, ਇਹ ਬੇਰਾਂ ਦਾ ਚੱਲ ਰਿਹਾ। ਇਹਦੇ ਵਿੱਚ ਸਾਡੇ ਕੋਲ ਬਹੁਤ ਵਧੀਆ ਉਮਰਾਨ ਕਿਸਮ ਹੈ ਜਿਹੜੀ ਬੇਰਾਂ ਦੀ। ਇਹ ਸਮਝ ਲਓ ਵੀ ਵੀਹ ਕੁ ਅਪ੍ਰੈਲ, ਆਪਣੇ ਵੀਹ ਕੁ ਮਾਰਚ ਤੋਂ ਪੱਕਣੀ ਸ਼ੁਰੂ ਹੋ ਜਾਂਦੀ ਹੈ। ਇਹ ਪਹਿਲੇ ਹਫਤੇ ਅਪ੍ਰੈਲ ਦੇ ਪੱਕ ਜਾਂਦੀ ਹੈ। ਸਾਡੀ ਮੇਨ ਫਸਲ ਹੈ ਉਮਰਾਨ ਤੇ ਬੜਾ ਮੋਟਾ ਬੇਰ ਹੁੰਦਾ। ਉਸ ਤੋਂ ਬਾਅਦ ਦੂਜੀ ਵੇ ਸਾਡੀ ਜਿਹੜੀ ਕਿਸਮ ਹੈ, ਉਹ ਹੈਗੀ ਸਨੌਰ। ਸਨੌਰ ਦੀ ਖਾਸੀਅਤ ਇਹ ਹੈ ਕਿ ਇਹਦੇ ਵਿੱਚ ਜਿਹੜੀ ਬਿਮਾਰੀਆਂ ਨੂੰ ਟਾਕਰਾ ਕਰਨ ਦੀ ਸਹਿਣਸ਼ੀਲਤਾ ਜ਼ਿਆਦਾ ਹੈ। ਜਿਹੜੀ ਚਿੱਟੋਂ ਦਾ ਰੋਗ ਹੈ, ਉਹ ਇੱਕ ਜਿਹੜਾ ਸਾਡਾ ਅਰਧ ਪਹਾੜੀ ਇਲਾਕਾ ਹੈ, ਉਹਦੇ ਵਿੱਚ ਅਸੀਂ ਇਹ ਸਨੌਰ ਦੀ ਜਿਹੜੀ ਕਾਸ਼ਤ ਕਰ ਸਕਦੇ ਹਾਂ। ਸਾਡੀ ਤੀਜੀ ਵਿਲਾਇਤੀ ਕਿਸਮ ਹੈ, ਇਹ ਵੀ ਬਹੁਤ ਅੱਛੀ ਕਿਸਮ ਹੈ, ਬੜੀ ਅਗੇਤੀ ਪੱਕ ਜਾਂਦੀ ਹੈ, ਇਹ ਪੰਦਰਾਂ ਕੁ ਮਾਰਚ ਤੋਂ ਪੱਕ ਜਾਂਦੀ ਹੈ। ਇਸ ਤੋਂ ਇਲਾਵਾ ਸਾਡਾ ਗੋਲਾ ਵੈਰਾਈਟੀ ਅਸੀਂ ਸਿਫਾਰਿਸ਼ ਨਹੀਂ ਕੀਤੀ, ਪਰ ਇਹ ਨਵੀਂ ਸਾਡੀ ਵੈਰਾਈਟੀ ਹੈ, ਆਉਣ ਵਾਲੇ ਸਮੇਂ 'ਚ ਅਸੀਂ ਲਿਆਉਂਗੇ। ਸਾਡਾ ਜਿਹੜਾ ਆਪਣਾ ਦੇਸੀ ਬੇਰ ਹੁੰਦਾ ਸੀ, ਇਹ ਅਸੀਂ ਗੋਲਾਂ ਦੇ ਨਾਮ ਹੇਠ ਥੋੜ੍ਹੇ ਸਮੇਂ ਦੇ ਵਿੱਚ ਇਹਨੂੰ ਰਿਲੀਜ਼ ਕਰਾਂਗੇ। ਇਸ ਤੋਂ ਇਲਾਵਾ ਸਾਡੇ ਕੋਲ chiku ਹੈ ਜਿਹੜੀ, ਇਹ ਸਾਡੀ ਪੰਜਾਬ ਦੀ ਜਿਹੜੀ ਅਰਧ ਪਹਾੜੀ ਇਲਾਕੇ ਲਈ ਸਾਡੀ ਫਸਲ ਹੈ। ਇਹ ਆਪਣੇ ਆਪ ਦੇ ਵਿੱਚ ਹੀ ਵੀ ਪਰਾਗ ਹੋ ਜਾਂਦਾ, ਇਹਨੂੰ ਕੋਈ ਦਿੱਕਤ ਨਹੀਂ ਆਉਂਦੀ, ਬੜਾ ਵਧੀਆ ਝਾੜ ਹੈ। ਅਪ੍ਰੈਲ ਦੇ ਵਿੱਚ ਜਿਹੜੇ ਫਲ ਆ ਉਹ ਸਾਡੇ ਪੱਕ ਕੇ ਤਿਆਰ ਹੋ ਜਾਂਦੇ ਆ। ਇਸੇ ਤਰ੍ਹਾਂ ਸਾਡਾ ਕਿੰਨੂ ਹੈ ਪੁਰਾਣਾ। ਇਸ ਤੋਂ ਇਲਾਵਾ ਸਾਡੀ ਸਟਾਰ ਰੂਬੀ ਜਿਹੜੀ ਗ੍ਰੇਪ ਫਰੂਟ ਹੈ, ਅੰਦਰੋਂ ਲਾਲ ਰੰਗ ਦੀ, ਉਹ ਵੀ ਸਿਫਾਰਿਸ਼ ਕੀਤੀ ਗਈ ਹੈ ਅਸੀਂ, ਤੇ ਤੁਸੀਂ ਦੇਖ ਸਕਦੇ ਆ ਕਿ ਲਾਲ ਰੰਗ ਦਾ ਜਿਹੜਾ ਇਹਦਾ ਗੁੱਦਾ ਏ ਤੇ ਬਹੁਤ ਵਧੀਆ ਝਾੜ ਦੇ ਦਿੰਦਾ। ਘਰ ਦੇ ਵਿੱਚ ਸਾਨੂੰ ਇਹ ਘੱਟੋ ਘੱਟ ਬੂਟਾ ਜ਼ਰੂਰ ਲਗਾਉਣਾ ਚਾਹੀਦਾ। ਇਸੇ ਤਰ੍ਹਾਂ ਨਿੰਬੂ ਜਾਤੀ ਦੇ ਵਿੱਚ ਜੇ ਆਪਾਂ ਲੇਟ ਮਾਲਟੇ ਦੀ ਗੱਲ ਕਰੀਏ ਤਾਂ ਵੈਲੈਂਸ਼ੀਆ ਲੇਟ ਕਿਸਮ ਹੈ ਜਿਹੜੀ ਸਮਝ ਲਓ ਪੰਦਰਾਂ ਵੀਹ ਮਾਰਚ ਤੱਕ ਚਲੇ ਜਾਂਦੀ ਹੈ। ਇਹ ਲੇਟ ਹੈ ਸਾਡੀ, ਬੜਾ ਮਿੱਠਾ ਫਰੂਟ ਹੁੰਦਾ। ਇਸ ਤੋਂ ਇਲਾਵਾ ਸਾਡੀ ਸਟ੍ਰਾਬੇਰੀ ਜਿਹੜੀ ਅਸੀਂ ਸਿਫਾਰਿਸ਼ ਕੀਤੀ ਹੈ, ਇਹ ਵਿੰਟਰ ਡਾਨ ਕਿਸਮ ਹੈ, ਸਭ ਤੋਂ ਅਗੇਤੀ ਕਿਸਮ ਹੈ। ਇਹਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਇਹਦਾ ਸਾਈਜ਼ ਵੀ ਵੱਡਾ ਹੁੰਦਾ ਤੇ ਅਗੇਤਾ ਝਾੜ ਦੇ ਦਿੰਦਾ ਤੇ ਚੰਗਾ ਮੁਨਾਫਾ ਜਿਹੜਾ ਕਿਸਾਨ ਵੀਰ ਇਹ ਤੋਂ ਕਮਾ ਸਕਦਾ। ਇਸੇ ਤਰ੍ਹਾਂ ਸਾਡੇ ਕੋਲ ਕਾਗਜ਼ੀ ਬਿੱਲ ਹੈ। ਇਹ ਬਿੱਲ ਜਿਹੜਾ ਹੈਗਾ ਸਾਡੇ ਕੋਲ ਦੇਸੀ ਬਿੱਲ ਹੁੰਦਾ ਸੀ, ਇਹ ਬੜਾ ਸਖਤ ਹੁੰਦਾ ਸੀ। ਕਾਗਜ਼ੀ ਬਿੱਲ ਦੀ ਛਿੱਲੜ ਬੜੀ ਜਿਹੜੀ ਨਰਮ ਹੈ, ਇਹ ਅਪ੍ਰੈਲ ਮਈ ਚ ਪੱਕ ਕੇ ਤਿਆਰ ਹੋ ਜਾਂਦਾ ਤੇ ਇਹ ਵੀ ਆਪਾਂ ਲਗਾ ਸਕਦੇ ਹਾਂ। ਇਸ ਤੋਂ ਇਲਾਵਾ ਸਾਡੇ ਕੋਲ ਜਿਹੜਾ ਫਰੂਟ ਫਲਾਈ ਟਰੈਪ ਹੈ, ਲਗਭਗ ਸਾਰੀਆਂ ਫਸਲਾਂ ਦੇ ਵਿੱਚ ਅਸੀਂ ਵੱਖ-ਵੱਖ ਸਮਿਆਂ ਤੇ ਇਹਦੀ ਵਰਤੋਂ ਕਰਕੇ ਜਿਹੜਾ ਮੱਖੀ ਦਾ ਹਮਲਾ ਹੈ ਉਹ ਤੋਂ ਅਸੀਂ ਨਿਜਾਤ ਪਾ ਸਕਦੇ ਹਾਂ। ਇਸ ਤੋਂ ਇਲਾਵਾ ਸਾਡੀ ਨਵੀਂ ਚੀਜ਼ ਜਿਹੜੀ ਆਈ ਹੈ, ਇੱਕ ਤਾਂ ਸੇਬ ਦੀਆਂ ਦੋ ਕਿਸਮਾਂ ਜਿਹੜੀਆਂ ਘੱਟੋ ਘੱਟ ਆਪਾਂ ਨਿਊਟ੍ਰੀਸ਼ਨ ਗਾਰਡਨ ਦੇ ਵਿੱਚ ਲਾ ਸਕਦੇ ਹਾਂ, ਇੱਕ ਅੰਨਾ, ਇੱਕ ਗੋਲਡਨ ਡੋਰਸੈਟ ਹੈ। ਇਹ ਅਸੀਂ ਇਕੱਠੇ ਲਗਾ ਦਈਏ ਤਾਂ ਸਾਨੂੰ ਚੰਗਾ ਝਾੜ ਮਿਲ ਜਾਂਦਾ, ਭਾਵੇਂ ਕਿ ਗੁਣਵੱਤਾ ਉਨੀ ਵਧੀਆ ਨਹੀਂ ਬਣਦੀ ਜਿਵੇਂ ਕਿ ਆਪਾਂ ਹਿਮਾਚਲ ਪ੍ਰਦੇਸ਼, ਪਰ ਘਰ ਦੇ ਖਾਣ ਦੇ ਲਈ ਇਹ ਸਮਝ ਲਓ ਮਈ ਦੇ ਜੂਨ ਦੇ ਵਿੱਚ ਤਿਆਰ ਹੋ ਜਾਂਦਾ ਤੇ ਅਸੀਂ ਇਹਨੂੰ ਘਰ ਦੇ ਵਿੱਚ ਲਾ ਸਕਦੇ ਹਾਂ। ਤੇ ਦੂਜੀ ਨਵੀਂ ਚੀਜ਼ ਸਾਡੀ ਜਾਮਣ ਦੀਆਂ ਦੋ ਕਿਸਮਾਂ ਪੰਜਾਬ ਦੇ ਲਈ ਖਾਸ ਕਰਕੇ, ਇੱਕ ਹੈਗੀ ਕੋਂਕਣ ਡਹਾਲੀ, ਇੱਕ ਹੈਗੀ ਗੋਮਾ ਪ੍ਰਿਯੰਕਾ। ਇਹ ਜਿਹੜੀ ਕੋਂਕਣ ਡਹੌਲੀ ਹੈ, ਇਹ ਥੋੜ੍ਹੀ ਜਿਹੀ ਜਿਹੜਾ ਇਹਦਾ ਗੁੱਦਾ ਹੁੰਦਾ ਤੇ ਜੁਲਾਈ ਦੇ ਦੂਜੇ ਹਫ਼ਤੇ ਪੱਕ ਜਾਂਦੀ ਹੈ। ਜਿਹੜੀ ਗੋਮਾ ਹੈ, ਇਹਦਾ ਜਿਹੜਾ ਥੋੜ੍ਹਾ ਜਿਹਾ ਸਾਈਜ਼ ਮੋਟਾ ਹੁੰਦਾ, ਇਹ ਵੀ ਲਗਭਗ ਜੁਲਾਈ ਦੇ ਦੂਜੇ ਹਫ਼ਤੇ ਪੱਕ ਲੈਂਦੀ ਹੈ। ਬਹੁਤ ਸੋਹਣੀਆਂ ਵੈਰਾਈਟੀਆਂ। ਜਾਮਣ ਦੀ ਬੜੀ ਡਿਮਾਂਡ ਸੀ ਕਿ ਅਸੀਂ ਵਪਾਰਕ ਪੱਧਰ ਤੇ ਕੋਈ ਵੈਰਾਈਟੀਆਂ ਲਿਆਈਏ। university ਨੇ ਆ ਪਿਛਲੇ ਸਮੇਂ ਵਿੱਚ ਇਹ ਦੋ ਵੈਰਾਈਟੀਆਂ ਜਾਮਣ ਦੀਆਂ ਅਸੀਂ ਵਪਾਰਕ ਪੱਧਰ ਤੇ ਇਹਨਾਂ ਦੀ ਜਿਹੜੀ ਹੈਗੀ ਆ ਉਹ ਕਾਸ਼ਤ ਕਰ ਸਕਦੇ ਹਾਂ।